ਅੱਜ ਵੀ ਮਿੱਤਰੋ ਕਮਾਲ ਹੀ ਹੋਣੀ ਆ, ਕਿਉਂਕਿ ਅੱਜ Ekam Fatahpuria ਨੇ ਕਮਾਲਾਂ ਕਰਨੀਆਂ। ਅੱਜ ਉਹ ਓਪਨ ਦਾ ਜਾਂ ਆਪਾਂ ਕਹੀਏ ਵੀ ਕਿੱਦਾਂ ਸਾਰੇ ਵੀਰ ਭਰਾ, ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਮਿੱਤਰੋ ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ, ਅੱਜ ਕਿੱਥੇ ਕਿੱਥੇ ਕਬੱਡੀ ਕੱਪ ਆ, ਅੱਜ ਕਿਹੜੇ ਕਿਹੜੇ ਮੇਲੇ ਆ ਮਿੱਤਰੋ, ਉਹਨਾਂ ਬਾਰੇ ਤੁਹਾਨੂੰ ਅਪਡੇਟ ਦੇਵਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਹੁੰਦਾ, ਜ਼ਰੂਰ ਕਰਿਆ ਕਰੋ। ਕਬੱਡੀ ਦੀਆਂ ਵੀਡੀਓ ਮਿੱਤਰੋ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਅੱਜ ਵੀ ਬਹੁਤ ਤਗੜੇ ਮੈਚ ਆ, ਅੱਜ ਵੀ ਮਿੱਤਰੋ ਕਮਾਲ ਹੀ ਹੋਣੀ ਆ, ਕਿਉਂਕਿ ਅੱਜ Ekam Fatahpuria ਨੇ ਕਮਾਲਾਂ ਕਰਨੀਆਂ। ਅੱਜ ਉਹ ਓਪਨ ਦਾ ਜਾਂ ਆਪਾਂ ਕਹੀਏ ਵੀ ਲੀਗ ਖੇਡਣ ਜਾ ਰਿਹਾ ਸ਼ੋਅ ਮੈਚਾਂ ਤੋਂ ਹਟ ਕੇ, ਸੋ ਸਵਾਦ ਆਉਣਾ ਅੱਜ, ਤਾਂ ਕਰਕੇ ਵੀਡੀਓ ਨੂੰ ਪੂਰੀ ਦੇਖਿਓ। ਟੂਰਨਾਮੈਂਟਾਂ ਤੇ ਆਉਣੇ ਆ, ਮੇਨ ਟੂਰਨਾਮੈਂਟ ਅੱਜ ਮਿੱਤਰੋ ਰਾਂਗੜਾਂ ਦੇ ਵਿੱਚ ਵੱਡਾ ਟੂਰਨਾਮੈਂਟ ਅੱਜ ਦੁਆਬਾ ਕਬੱਡੀ ਲੀਗ ਦੇ ਵੱਡੇ ਮਿੱਤਰੋ ਮੈਚ ਹੋਣੇ ਆ। ਓਪਨ ਦਾ ਪਹਿਲਾ ਇਨਾਮ ਲੀਗ ਦਾ 41,000 ਆ ਤੇ ਦੂਜਾ ਇਨਾਮ ਮਿੱਤਰੋ 31,000 ਆ ਤੇ ਬੈਸਟਾਂ ਨੂੰ ਐਲਈਡੀਆਂ ਦਿੱਤੀਆਂ ਜਾਣਗੀਆਂ। ਅੱਜ ਰਾਂਗੜਾ ਨਕੋਦਰ ਇਲਾਕੇ 'ਚ ਮਿੱਤਰੋ ਵੱਡੇ ਮੈਚ ਆ ਤੇ ਏਕਮ ਨੇ ਵੀ ਖੇਡਣਾ ਇੱਕ ਟੀਮ ਵੱਲੋਂ। ਅੱਜ Ekam Fatahpuria ਅੱਜ ਇਸ ਮੇਲੇ ਤੇ ਕਮਾਲਾਂ ਕਰੂਗਾ, ਸੋ ਉਹ ਇੱਥੇ ਸਿਰਾ ਲਾਊਗਾ ਮਿੱਤਰੋ। ਪਰ ਬਾਬਾ ਬਕਾਲਾ ਸਾਹਿਬ ਅੰਮ੍ਰਿਤਸਰ ਇਲਾਕੇ 'ਚ ਅੱਜ ਵੱਡਾ ਆਲ ਓਪਨ ਦਾ ਟੂਰਨਾਮੈਂਟ ਆ। 51,000 ਪਹਿਲਾ ਇਨਾਮ ਆ ਤੇ ਦੂਜਾ ਇਨਾਮ 41,000 ਆ। ਮਾਲਵਾ ਟੀਵੀ ਤੇ ਅਫੀਸ਼ੀਅਲ ਵੈਬਸਾਈਟ ਤੇ ਮਿੱਤਰੋ ਲਾਈਵ ਚੱਲਣਾ ਇਹਦਾ ਵੀ, ਇਹ ਵੀ ਟੂਰਨਾਮੈਂਟ ਟੌਪ ਦਾ। ਇਹ ਕਬੱਡੀ ਕੱਪ ਵੀ ਮਿੱਤਰੋ ਅੱਜ ਸਿਰੇ ਦਾ ਹੋਣਾ। ਸੋ ਇਹ ਦੋ ਮੇਲੇ ਆਪਾਂ ਨੂੰ ਅੱਜ ਦੇ ਕਲੀਅਰ ਸੀ। ਸ਼ੋਅ ਮੈਚ ਜੇ ਕਿਤੇ ਹੋਇਆ ਉਹ ਤੁਸੀਂ ਜ਼ਰੂਰ ਕਮੈਂਟ ਬਾਕਸ 'ਚ ਦੱਸ ਸਕਦੇ ਹੋ। ਇਹ ਮੇਲੇ ਟੌਪ ਦੇ ਆ, ਆਉਣ ਵਾਲੇ ਦਿਨਾਂ 'ਚ ਇਦੋਂ ਵੀ ਸਿਰਾ ਕੱਪ ਆਉਣਗੇ, ਉਹ ਉਦਾਂ ਤੁਹਾਨੂੰ ਦੱਸਾਂਗੇ। ਮੈਂ ਮਿਲਦਾ ਮਿੱਤਰੋ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਲਾਈਕ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।